ਦੋਸਤੋ, ਸੋਚੋ ਜੇ ਤੁਸੀਂ ਰੇਗਿਸਤਾਨ 'ਚ ਫਸ ਜਾਓ ਤੇ ਜਿਉਂਦੇ ਰਹਿਣ ਲਈ ਤੁਹਾਨੂੰ ਆਪਣਾ ਹੀ ਹੱਥ ਕੱਟਣਾ ਪਵੇ। ਹਾਂ, ਅੱਜ ਮੈਂ ਤੁਹਾਨੂੰ ਇੱਕ ਐਸੀ ਸੱਚੀ ਕਹਾਣੀ ਸੁਣਾਉਣ ਲੱਗਾ ਹਾਂ ਜਿੱਥੇ ਇੱਕ ਬੰਦੇ ਨੇ 127 ਘੰਟੇ ਮੌਤ ਨਾਲ ਲੜਿਆ। ਪਰ ਸਵਾਲ ਇਹ ਹੈ ਕਿ ਉਹ ਜਿਉਂਦਾ ਕਿਵੇਂ ਬਚਿਆ? ਸ਼ੁਰੂ ਵਿੱਚ ਕੁਝ ਵੀ ਖਤਰਨਾਕ ਨਹੀਂ ਸੀ, ਬਸ ਇੱਕ ਸਧਾਰਨ ਜਿਹੀ ਟਰੈਕਿੰਗ ਟੂਰ ਸੀ। ਪਰ ਅਚਾਨਕ ਇੱਕ ਪੱਥਰ ਡਿੱਗਿਆ ਤੇ ਉਸ ਦਾ ਪੂਰਾ ਹੱਥ ਉੱਥੇ ਫਸ ਗਿਆ। ਉਹ ਸੋਚ ਰਿਹਾ ਸੀ ਕੋਈ ਆਏਗਾ, ਕੋਈ ਬਚਾ ਲਵੇਗਾ, ਪਰ ਦਿਨ ਬੀਤਦੇ ਗਏ। ਪਹਿਲਾ ਦਿਨ ਲੰਘਿਆ, ਦੂਜਾ ਦਿਨ ਲੰਘਿਆ, ਤੀਜਾ ਦਿਨ ਲੰਘਿਆ, ਚੌਥਾ ਦਿਨ ਲੰਘਿਆ। ਇੰਜ ਹੀ ਕਰਦੇ ਹੋਏ 4-5 ਦਿਨ ਹੋਰ ਲੰਘ ਗਏ, ਪਰ ਕੋਈ ਆਇਆ ਨਹੀਂ। ਹੁਣ ਸਵਾਲ ਇਹ ਰਹਿ ਗਿਆ ਸੀ ਕਿ ਅੰਤ ਕੋਈ ਉਸ ਨੂੰ ਬਚਾਉਣ ਆਵੇਗਾ ਜਾਂ ਨਹੀਂ। ਤੇ ਉਸਨੇ ਆਪਣੇ ਆਪ ਨੂੰ ਸਵਾਲ ਕੀਤਾ ਕਿ ਮੈਂ ਆਪਣੇ ਆਪ ਨੂੰ ਬਚਾ ਸਕਦਾ ਹਾਂ ਜਾਂ ਬਸ ਇੱਥੇ ਹੀ ਆਖਿਰ ਮਰ ਜਾਵਾਂਗਾ। 127ਵੇਂ ਘੰਟੇ ਵਿੱਚ ਉਸਨੇ ਇੱਕ ਅਜਿਹਾ ਇੰਪੋਸੀਬਲ ਫੈਸਲਾ ਲਿਆ। ਉਸਨੇ ਆਪਣਾ ਹੀ ਹੱਥ ਕੱਟ ਕੇ ਬਾਹਰ ਨਿਕਾਲਣ ਬਾਰੇ ਸੋਚਿਆ ਤੇ ਅੰਤ ਉਸਨੇ ਆਪਣਾ ਉਹ ਹੱਥ ਕੱਟ ਦਿੱਤਾ। ਨਾ ਉਸ ਸਮੇਂ ਕੋਈ ਉਸ ਕੋਲ ਦਵਾਈ ਸੀ, ਨਾ ਮਦਦ ਸੀ, ਨਾ ਕੋਈ ਹੋਰ ਉਮੀਦ ਸੀ, ਪਰ ਫਿਰ ਵੀ ਉਹ ਹੱਥ ਕੱਟ ਕੇ 10 ਕਿਲੋਮੀਟਰ ਤੱਕ ਤੁਰਿਆ ਅਤੇ ਜਿਉਂਦਾ ਰਹਿਣ ਵਿੱਚ ਕਾਮਯਾਬ ਹੋ ਗਿਆ। ਦੋਸਤੋ, ਮੈਂ ਇਹ ਕਹਾਣੀਆਂ ਇਸ ਲਈ ਸੁਣਾਉਂਦਾ ਹਾਂ ਕਿਉਂਕਿ ਹਰ ਕਹਾਣੀ ਤੁਹਾਨੂੰ ਇੱਕ ਗੱਲ ਸਿਖਾਉਂਦੀ ਹੈ। ਸਰੈਂਡਰ ਕਰਨਾ ਆਸਾਨ ਹੁੰਦਾ ਹੈ, ਪਰ ਲੜਨਾ, ਇਹ ਫੈਸਲਾ ਸਿਰਫ ਯੋਧੇ ਕਰਦੇ ਹਨ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਕਹਾਣੀ ਤੇਰੀ ਜ਼ਿੰਦਗੀ ਵਿੱਚ ਤਾਕਤ ਪਾ ਸਕਦੀ ਹੈ, ਤਾਂ ਤੂੰ ਵੀ ਮੇਰਾ ਭਰਾ, ਮੇਰੇ ਵਾਰੀਅਰ ਫੈਮਿਲੀ ਦਾ ਹਿੱਸਾ ਹੈ। ਹੁਣ ਨਾ ਭੁੱਲੀਂ, ਹਰ ਹਫ਼ਤਾ ਮੈਂ ਇੱਕ ਸੱਚੀ ਕਹਾਣੀ ਲਿਆਉਂਦਾ ਹਾਂ ਜੋ ਤੇਰੇ ਦਿਮਾਗ ਤੇ ਦਿਲ ਨੂੰ ਹਿਲਾ ਦੇਵੇਗੀ ਤੇ ਸਰੀਰ ਵਿੱਚ ਤਾਕਤ ਭਰ ਦੇਵੇਗੀ। ਅਗਲੀ ਵਾਰ ਜਦ ਵੀ ਤੂੰ ਮੇਰੇ YouTube channel ਦੀ ਫੋਟੋ ਦੇਖੇਂਗਾ ਤਾਂ ਤੇਰੇ ਦਿਮਾਗ 'ਚ ਇੱਕ ਗੱਲ ਆਵੇਗੀ, ਇਹ ਬੰਦਾ ਹਰ ਵਾਰ ਕੁਝ ਫਾਇਦੇਮੰਦ ਹੀ ਲਿਆਉਂਦਾ ਹੈ।